ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਪਰਮਾਤਮਾ ਸਭ ਤੇ ਮਿਹਰ ਕਰੇ, ਚੜ੍ਹਦੀਆਂ ਕਲਾ ਰੱਖੇ ਜੀ। ਤੇ ਅੱਜ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆ ਮਸ਼ੀਨ ਬਾਰੇ। ਇੱਕ ਭੈਣ ਦਾ ਵਾਰ-ਵਾਰ ਕਮੈਂਟ ਆ ਰਿਹਾ ਸੀ, ਮੈਨੂੰ ਮਸ਼ੀਨ ਬਾਰੇ ਦੱਸੋ। ਮੈਂ ਉਹਨਾਂ ਨੂੰ ਕਿਹਾ ਵੀ ਸੀਗਾ, ਮੇਰੀ ਵੀਡੀਓ ਬਣਾ ਕੇ ਪਾਈ ਹੈ, ਤੁਸੀਂ ਉਹ ਦੇਖ ਲਓ। ਪਤਾ ਨਹੀਂ ਉਹਨਾਂ ਨੇ ਕਮੈਂਟ ਨਹੀਂ ਪੜ੍ਹਿਆ, ਪਤਾ ਨਹੀਂ ਸਮਝ ਨਹੀਂ ਲੱਗੀ ਉਹਨਾਂ ਨੂੰ। ਅਮਨ punjabi Boutique ਮੇਰੇ ਨਾਲ ਭੈਣ ਐਡ ਹੈ, ਕਾਫੀ ਟਾਈਮ ਤੋਂ ਅਸੀਂ ਇੱਕ ਦੂਜੇ ਨਾਲ ਐਡ ਆ ਤੇ ਉਹ ਕਰਦੇ ਆ। ਹੁਣ ਉਹਨਾਂ ਨੇ ਕੰਮ ਕੀਤਾ ਆਨਲਾਈਨ ਸ਼ਾਪਿੰਗ ਸੂਟਾਂ ਦੀ, ਉਹ ਕਰਦੇ ਆ, ਆਨਲਾਈਨ ਕੰਮ ਸਟਾਰਟ ਕੀਤਾ ਅਮਨ punjabi Boutique ਵਾਲੇ ਨੇ। ਉਹ ਭੈਣ ਮੈਨੂੰ ਵਾਰ-ਵਾਰ ਕਮੈਂਟ ਕਰ ਰਹੀ ਸੀ ਤੇ ਆਪਾਂ ਅੱਜ ਦਿੰਨੇ ਆ ਫੇਰ ਨੌਲੇਜ ਉਹਦੇ ਬਾਰੇ ਮਸ਼ੀਨ ਦੀ। ਤੇ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜੀ ਇੱਕ ਰਿਕਵੈਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਓ। ਤੇ ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ, ਸ਼ੁਰੂ ਕਰਦੇ ਹਾਂ ਵੀਡੀਓ ਜੀ। ਤੇ ਇਹ ਇੱਥੇ ਬਲਬ ਜਗਦਾ ਏ, ਜੇ ਆਪਾਂ ਬੰਦ ਕਰਾਂਗੇ ਤਾਂ ਫੇਰ ਹੀ ਬੰਦ ਹੁੰਦਾ, ਨਹੀਂ ਇਹ ਜੇ ਆਪਾਂ ਮਸ਼ੀਨ ਚਲਾਉਣੀ ਆ ਤਾਂ ਇਹ ਚੱਲਦਾ ਹੀ ਰਹੂਗਾ ਨਾਲ ਆਪਣੇ ਬਲਬ ਇਹ ਮਸ਼ੀਨ ਤੇ। ਤੇ ਸਭ ਤੋਂ ਪਹਿਲਾਂ ਜੀ ਹੈਗਾ ਆ ਏ ਵਾਲਾ ਬਟਨ, ਇਹ ਤੋਂ ਏ ਤੇ ਬਟਨ ਤੋਂ ਆਪਣੀ ਸਿੰਪਲ ਸਿਲਾਈ ਹੁੰਦੀ ਹੈ ਸਟਾਰਟ, ਸਿੰਪਲ ਸਿਲਾਈ ਸਟਾਰਟ ਹੁੰਦੀ ਹੈ। ਤੇ ਜੇ ਆਪਾਂ ਆਹ ਵਾਲਾ ਇਹਦਾ ਆਪਸ਼ਨ ਜਿਹੜਾ ਆਹ ਰੈੱਡ ਬਟਨ ਦਿੱਤਾ ਵਾ, ਜੇ ਆਪਾਂ ਇਹਨੂੰ ਇਹ ਸੈਂਟਰ 'ਚ ਇੱਥੇ ਕਰਾਂਗੇ, ਸੈਂਟਰ 'ਚ ਕਰਨ ਵਾਸਤੇ ਇੱਥੋਂ ਆਪਾਂ ਸੂਈ ਦਾ ਮੂੰਹ ਤਾਂ ਚੱਕਣਾ ਪਊਗਾ ਜੀ, ਨਹੀਂ ਇਹ ਹੋਣਾ ਨਹੀਂਗਾ, ਸੂਈ ਟੁੱਟ ਸਕਦੀ ਆ ਆਪਣੀ। ਇਹ ਤਾਂ ਹੀ ਹੋਊਗਾ ਜੇ ਆਪਣੀ ਇੱਥੋਂ ਸੂਈ ਉੱਪਰ ਚੱਕੀ ਹੋਊਗੀ। ਤੇ ਇਹ ਵਾਲੇ ਜੇ ਜਦੋਂ ਆਪਾਂ ਇਹ ਸੈਂਟਰ 'ਚ ਕਰਤਾ, ਇਹ ਸੈਂਟਰ 'ਚ ਹੋ ਗਿਆ, ਤਾਂ ਇਹਦੇ ਵਿੱਚ ਮਤਲਬ ਕਿ ਆਹ ਵਾਲੇ ਚੀਜ਼ਾਂ ਚੱਲਣਗੀਆਂ। ਜਦੋਂ ਆਹ ਸੈਂਟਰ 'ਚ ਹੋਊਗਾ, ਰੈੱਡ ਵਾਲੇ ਆ ਇੱਧਰ, ਇੱਧਰ ਨਹੀਂ ਜੀ, ਸੌਰੀ ਜੀ, ਇੱਧਰ ਵਾ ਆਹ। ਜਦੋਂ ਆਪਾਂ ਇਹਨੂੰ ਸੈਂਟਰ 'ਚ ਰੱਖਾਂਗੇ ਤਾਂ ਆਪਣੇ ਉੱਪਰਲੇ ਏ ਨੂੰ ਛੱਡ ਕੇ ਸਿੰਪਲ ਸਿਲਾਈ ਵਾਲਾ ਵਾ ਇੱਥੇ ਸੈਂਟਰ 'ਚ ਰੱਖਣਾ ਜੀ ਇਹ। ਤੇ ਇਹਦੀ ਆਹ ਹੈਗੀ ਆ, ਇਹ ਇਹ ਬਣ ਗਈ ਇੱਕ ਰੀਲ ਤੇ ਡਿਜ਼ਾਈਨ ਐਲ ਤੋਂ ਐਲ ਤੱਕ, ਸੀ ਤੋਂ ਲੈ ਕੇ, ਠੀਕ ਹੈ ਜੀ, ਐਲ ਤੱਕ ਬਣਨਗੇ। ਤੇ ਜਿਹੜੇ ਆ ਆ ਇਹਦੀ ਹੈਗੀ ਆ ਵਿੱਥ, ਜਦੋਂ ਤੁਸੀਂ ਆਪਾਂ ਪੌਂਚਾ ਬਣਾਉਣਾ ਹੁੰਦਾ ਤਾਂ ਆਪਣੀ ਇਹਦੀ ਲੈਂਥ ਇੱਥੋਂ ਸਟਾਰਟ ਹੁੰਦੀ ਆ। ਜੇ ਆਪਾਂ ਸਿੰਪਲ ਸਟਾਈ ਕਰ ਸਟਾਰਟ ਕਰਦੇ ਤਾਂ ਇਹ ਬਖਾ ਵੱਡਾ ਛੋਟਾ ਇੱਥੋਂ ਹੁੰਦਾ ਜੀ। ਤੇ ਜੇਕਰ ਆਪਾਂ ਇਹ ਡਿਜ਼ਾਈਨ ਦੀ ਗੱਲ ਕਰੀਏ, ਡਿਜ਼ਾਈਨ ਬਣਾਉਣੇ ਆ, ਤਾਂ ਆਪਣੀ ਇਹਦੀ ਲੈਂਥ ਇੱਥੋਂ ਵੱਡੀ ਛੋਟੀ ਆਪਾਂ ਪੌਂਚੇ ਦਾ ਵੀ ਸਿਲਾਈ ਕਰਨ ਲੱਗਿਆ ਕਿੰਨਾ ਕਰਨਾ, ਉਹ ਇੱਥੋਂ ਸਟਾ ਸਟਾਰਟ ਹੁੰਦੀ ਹੈ ਜੀ ਇਹਦੀ। ਤੇ ਜਿਹੜੇ ਹੈਗੇ ਆ ਬਲੈਕ ਵਾਲਾ, ਜਦੋਂ ਆਪਾਂ ਇਹਨੂੰ ਸੈਂਟਰ 'ਚ ਕਰਾਂਗੇ, ਜਦੋਂ ਆਪਾਂ ਬਲੈਕ ਵਾਲਾ ਸੈਂਟਰ 'ਚ ਕਰਾਂਗੇ, ਇਹ ਡਾਟ ਦੇ ਤਾਂ ਥੱਲੜੇ ਆ ਡਬਲ ਰੀਲ ਤੇ ਆ ਜੀ, ਤੇ ਡਬਲ ਰੀਲਾਂ ਚੜ੍ਹਨੀਆਂ। ਰੀਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਵਰਤ ਸਕਦੇ ਆ। ਜੇ ਸਿਲਕੀ ਸੂਟ ਆ ਤਾਂ ਸਿਲਕੀ ਵਰਤ ਸਕਦੇ ਆ, ਜੇ ਤੁਸੀਂ ਕਾਟਨ ਦਾ ਸੂਟ ਆ ਤਾਂ ਕਾਟਨ ਤੇ ਵੀ ਸਿਲਕੀ ਵਰਤ ਸਕਦੇ ਆ, ਜਾਂ ਸਿੰਪਲ ਸੂਟ ਤੇ, ਤੁਹਾਡੀ ਮਰਜ਼ੀ ਰਹੂਗੀ ਵੀ ਤੁਸੀਂ ਰੀਲਾਂ ਕਿਸ ਤਰ੍ਹਾਂ ਦੀਆਂ ਯੂਜ਼ ਕਰਨੀਆਂ। ਬਾਕੀ ਇਹਦੇ ਨਾਲ ਹੈਗੀਆਂ ਜੀ ਪਲਾਸਟਿਕ ਦੀਆਂ ਫਿਰਕੀਆਂ, ਆਨਲਾਈਨ ਮਤਲਬ ਕਿ ਆਪਾਂ ਨੂੰ ਕਿੱਟ ਮਿਲੂਗੀ, ਹਜੇ ਘਰੇ ਨਹੀਂ ਆਈ ਬਿੱਲ ਤੇ ਕਿੱਟ। ਤੇ ਇਹਦੀ ਪਲਾਸਟਿਕ ਦੀ ਫਿਰਕੀ ਆ ਜੀ, ਇਹਨੂੰ ਇਸ ਤਰ੍ਹਾਂ ਇੱਥੇ ਪਾਵਾਂਗੇ। ਜਦੋਂ ਇਹਨੂੰ ਇੱਧਰ ਨੂੰ ਕਰਤਾ ਇਹਦੇ ਵੱਲ ਨੂੰ ਤਾਂ ਇੱਥੇ ਫਿਰ ਚੱਲੂਗੀ। ਇਹ ਜੇ ਕਈ ਵਾਰ ਆਪਣਾ ਧਾਗਾ ਸੂਈ ਦੇ ਵਿੱਚ ਪਾਇਆ ਹਨਾ, ਆਪਾਂ ਕੱਢਣਾ ਨੀਗਾ, ਆਪਾਂ ਇਹਨੂੰ ਆਹ ਜਿਹੜੀ ਚੀਜ਼ ਆ ਇਹਨੂੰ ਆਪਾਂ ਬਾਹਰ ਕਰ ਦਾਂਗੇ, ਫਿਰ ਇਹ ਇਕੱਲਾ ਹੀ ਚੱਲੂ, ਕੱਲੀ ਹੀ ਚੱਲੂਗੀ। ਆਪਾਂ ਇਹਦੀ ਸੁੱਚ ਲਾ ਲਈਏ ਤੇ ਇੱਧਰ ਤੁਹਾਨੂੰ ਦਿਖਾ ਦਿੰਨੇ ਆ, ਇਹਦੇ ਸੁੱਚ ਲੱਗੀ ਹੋਈ ਆ। ਮੇਰਾ ਹੱਥ ਅੱਗੇ ਆ ਰਿਹਾ। ਆਹ ਵਾਲੀ ਸੁੱਚ ਇਹਦੇ ਥੱਲੇ ਲੱਗੀ ਆ, ਇੱਕ ਇਹਦੇ ਨਾਲ ਬਸ ਆਹ ਪਲੱਗ ਲੱਗਾ ਇਧਰਲੀ ਸਾਈਡ ਵਾਲੀ ਚੀਜ਼ ਤੇ ਇਹੀ ਆ। ਇਹਦੀ ਆਪਾਂ ਸੁੱਚ ਲਾ ਦਿੰਨੇ ਆ ਤੇ ਇੱਧਰ ਬਲਬ ਜਗ ਪਿਆ, ਮਸ਼ੀਨ 'ਚ ਆ ਗਈ ਲਾਈਟ ਤੇ ਹੁਣ ਇਹ ਇਕੱਲੀ ਫਿਰਕੀ ਚੱਲੂਗੀ। ਠੀਕ ਆ ਜੀ, ਜਦੋਂ ਆਪਾਂ ਆਹ ਚੀਜ਼ ਨੂੰ ਇਹਦੇ ਵਿੱਚ ਕਰਤਾ, ਆਹ ਵਾਲੀ ਚੀਜ਼ ਨੂੰ, ਫਿਰ ਆਪਣੀ ਆਹ ਚੱਲ ਪਊਗੀ, ਇੱਥੋਂ ਚੱਲ ਪਊਗੀ। ਇਹਦਾ ਧਾਗਾ ਇੱਥੋਂ ਲਿਆ ਕੇ ਇੱਦਾਂ ਜਾ ਕੇ ਇੱਦਾਂ ਜਾ ਕੇ ਇੱਥੇ ਪੈਂਦਾ, ਫਿਰ ਇੱਥੇ ਨੀਚੇ ਆਉਂਦਾ। ਇੱਕ ਇਹਦੇ ਇੱਥੇ ਕਟਰ ਲੱਗਾ, ਆਪਾਂ ਨੂੰ ਕੈਂਚੀ ਚੱਕਣ ਦੀ ਵੀ ਲੋੜ ਨਹੀਂ, ਧਾਗਾ ਆਪਾਂ ਇਹਦੇ ਨਾਲ ਵੀ ਕੱਟ ਸਕਦੇ ਹਾਂ। ਤੇ ਇੱਥੋਂ ਇਹਦਾ ਧਾਗਾ ਵੀ ਪੈ ਜਾਂਦਾ, ਜੇ ਤੁਸੀਂ ਊਂ ਨਹੀਂ ਪਾਉਣਾ ਤੇ ਇਸ ਤਰ੍ਹਾਂ ਇੱਥੋਂ ਧਾਗਾ ਵੀ ਆਈਂ ਪੈ ਜਾਊਗਾ ਇੱਥੇ ਸੂਈ ਦੇ ਉੱਪਰ ਚੜ੍ਹਾ ਕੇ। ਤੇ ਇੱਥੇ ਦੋ ਰੀਲਾਂ ਜਦੋਂ ਚੜ੍ਹਨਗੀਆਂ ਉਦੋਂ ਜੀ ਇਹਦੀ ਸੂਈ ਯੂਜ ਹੋਣੀ ਆ। ਆਹ ਉੱਪਰੋਂ ਤਾਂ ਇਹ ਇੱਕ, ਥੱਲਿਓਂ ਦੋ ਆ, ਇਹਦੇ 'ਚ ਦੋ ਇਹ ਸੂਈ ਚੜ੍ਹ ਜਾਣੀ ਆ। ਤੇ ਇਹ ਇੱਧਰਲੇ ਪਾਸੇ ਕੁੰਡੀ ਦਿੱਤੀ ਆ ਵੀ ਇੱਧਰਲੇ ਪਾਸੇ ਦਿੱਤੀ ਆ, ਇੱਕ ਧਾਗਾ ਉੱਧਰ ਜਾ ਵੜੂ, ਇੱਕ ਉੱਧਰ ਜਾ ਵੜੂ। ਇੱਥੋਂ ਧਾਗੇ ਦੋਵੇਂ ਹੀ ਇਕੱਠੇ ਪੈਣਗੇ ਇੱਥੋਂ ਇਹਨਾਂ ਚੀਜ਼ਾਂ ਦੇ ਵਿੱਚ। ਠੀਕ ਆ ਜੀ। ਤੇ ਜਿਹੜੀ ਆਹ ਵਾਲੀ ਚੀਜ਼ ਹੈ, ਇਹ ਹੈਗੀ ਆ ਮੋੜਾ ਲਾਉਣ ਨੂੰ, ਬਖਾ ਵੱਡਾ ਛੋਟਾ ਕਰਨ ਨੂੰ। ਬਾਕੀ ਇਹ ਚੀਜ਼ਾਂ ਮੇਰੇ ਕੋਲ ਤਾਂ ਅਜੇ ਸੈਟਿੰਗ ਨਹੀਂ ਹੋਈ, ਮਤਲਬ ਕਿ ਉਵੇਂ ਹੀ ਰੱਖੀ ਵੀ ਹੈ, ਕਿਉਂਕਿ ਮੈਂ ਬਹੁਤਾ ਕੰਮ ਕਾਰ ਨਹੀਂ ਕਰਦੀ ਗੀ ਇੱਥੇ। ਤੇ ਇਹ ਚੀਜ਼ ਜਿਵੇਂ ਆਪਣੀ ਗੋਲ ਪਜਾਮੇ ਨੂੰ ਜਾਂ ਗੋਲ ਚੀਜ਼ ਤੇ ਆਪਾਂ ਕਰਨਾ, ਆਹ ਚੀਜ਼ ਇੱਥੋਂ ਲੀੜ ਮਾਰਨੀ ਸੌਖੀ ਇਸ ਤਰ੍ਹਾਂ ਕਰਕੇ, ਇਹਦਾ ਇਹ ਵੀ ਇੱਕ ਫਾਇਦਾ ਵਾ। ਬਾਕੀ ਜੇ ਸੀਟਲ 'ਚ ਕੋਈ ਧਾਗਾ ਫਸ ਗਿਆ ਜਾਂ ਕੁਛ ਫਸ ਗਿਆ, ਇਸ ਚੀਜ਼ ਦੇ ਵਿੱਚ ਆਉਂਦਾ ਜੀ। ਇੱਥੋਂ ਆਪਾਂ ਆਹ ਚੀਜ਼ ਹੀ ਖੋਲ੍ਹਣੀ ਆ ਤੇ ਇਹਦਾ ਸੀਟਲ ਬਾਹਰ ਆ ਜਾਂਦਾ। ਬਾਹਲਾ ਕੋਈ ਪੇਚਕਸ ਕੁਛ ਚੱਕਣ ਦੀ ਲੋੜ ਨਹੀਂ ਗੀ, ਸਿਰਫ ਇਹਦੇ ਸੀਟਲ ਨੂੰ ਤੇਲ ਦਿੱਤਾ ਜਾਂਦਾ, ਹੋਰ ਕਿਤੇ ਤੇਲ ਵੀ ਨਹੀਂ ਇਹਦੇ ਦਿੱਤਾ ਜਾਂਦਾ ਗਾ। ਤੇ ਇਹ ਇਸ ਤਰ੍ਹਾਂ ਕਰਕੇ ਇਹ ਹਰ ਤਰ੍ਹਾਂ ਦਾ ਤੁਸੀਂ ਆਪਦੀ ਮਰਜ਼ੀ ਹੈ ਲੈਂਥ ਵੱਧ ਘੱਟ ਕਰਕੇ ਇੱਕ ਰੀਲ ਨਾਲ ਪੌਂਚੇ ਦਾ ਡਿਜ਼ਾਈਨ ਬਣਾਉਣਾ, ਦੋਵਾਂ ਨਾਲ ਬਣਾਉਣਾ। ਕਈ ਵਾਰ ਆਪਣੇ ਦੋ ਵੀ, ਜਿਵੇਂ ਮੇਰਾ ਸੂਟ ਹੈ ਪ੍ਰਿੰਟਡ, ਇਸ ਤਰ੍ਹਾਂ ਇਹ 'ਚ ਪ੍ਰਿੰਟ ਆਪਾਂ ਦੋ ਰੀਲਾਂ ਯੂਜ਼ ਕਰਕੇ ਜੀ ਆਪਾਂ ਪਾ ਸਕਦੇ। ਮੇਰੀਆਂ ਵੀਡੀਓ ਸ਼ੋਰਟ ਪਾਏ ਵੀ ਆ ਪੌਂਚਿਆਂ ਦੇ ਡਿਜ਼ਾਈਨ ਦੇ, ਹਜੇ ਮੇਰੇ ਹੱਥ ਨਹੀਂ ਲੱਗ ਰਹੀ ਮਸ਼ੀਨ, ਤਾਂ ਕਰਕੇ ਸਿੱਧੇ ਪੁੱਠੇ ਕਈ ਵਾਰ ਹੋ ਜਾਂਦੇ ਆ ਜੀ। ਇਸ ਤਰ੍ਹਾਂ ਦੀ ਇਹ ਮਸ਼ੀਨ ਹੈ, ਐਡੀ ਕੁ ਮਸ਼ੀਨ ਹੈ। ਇਹਦੀ ਕੀਮਤ ਦੀ ਗੱਲ ਕਰੀਏ ਤਾਂ ਇਹ ਵੀਹ ਹਜ਼ਾਰ ਦੀ ਮਸ਼ੀਨ ਮੈਂ ਲਈ ਆ ਜੀ। ਪੂਰਾ ਪ੍ਰੋਪਰ ਬਿੱਲ ਦੇਣਗੇ ਆਪਾਂ ਨੂੰ, ਨਾਲ ਰੀਲਾਂ ਦੀ ਇੱਕ ਕਿੱਟ ਮਿਲੂਗੀ। ਮੇਰਾ ਟਾਈਮ ਨਹੀਂ ਲੱਗਿਆ ਉਹਨਾਂ ਨੂੰ ਫੋਨ ਕਰਨ ਦਾ, ਕਿਉਂਕਿ ਇਹ ਸਾਰਾ ਸਮਾਨ ਔਨਲਾਈਨ ਹੋਣਾ। ਪਹਿਲਾਂ ਬਾਈ ਹੈਂਡ ਸੀ, ਪਰ ਹੁਣ ਉਹਨਾਂ ਦਾ ਸਿਸਟਮ ਕੀਤਾ ਹੋਇਆ ਔਨਲਾਈਨ ਦਾ। ਤੇ ਬਾਕੀ ਜੀ ਗੱਲ ਕਰੀਏ ਇਹਦੀ ਆਹ ਸਮਾਨ ਦੀ, ਪੀਕੋ ਵਾਲਾ ਪੈਰ ਹੈ, ਪੱਗ ਪੀਕੋ ਵਾਲਾ ਪੈਰ ਹੈ, ਲੈਸ ਲਾਉਣ ਵਾਲਾ ਪੈਰ ਹੈ, ਜਿਵੇਂ ਆਪਣੀ ਕੋਈ ਲੈਸ ਲੱਗਦੀ ਹੈ। ਊਂ ਤਾਂ ਵੈਸੇ ਇੱਧਰਲੇ ਪਾਸੇ ਵੀ ਇਹਦੀ ਸੂਈ ਵੱਡੀ ਛੋਟੀ ਹੋ ਕੇ ਲੱਗ ਸਕਦਾ, ਕਿਉਂਕਿ ਆਵੇ ਇਹਦੇ ਸਿਸਟਮ ਦਿੱਤਾ ਵਾ ਇਸ ਤਰ੍ਹਾਂ ਦਾ।
ਪਰ ਇਹ ਵੀ ਇੱਕ ਲੈਸ ਲਾਉਣ ਵਾਲਾ ਵੀ ਇਹਦੇ ਨਾਲ ਪੈਰ ਹੈ, ਬੂਟ ਆ, ਤੁਸੀਂ ਕੀ ਕਹਿੰਦੇ ਆ। ਆਹ ਤਰ ਤਰਪਾਈ ਕਰਨ ਵਾਲਾ ਇਹਦੇ ਨਾਲ ਹੈਗਾ, ਪਰ ਉਹ ਤਰਪਾਈ ਕਰਨ ਨੂੰ ਉਹਨਾਂ ਨੇ ਪਹਿਲ ਨਹੀਂ ਦਿੱਤੀ। ਉਹ ਕਹਿੰਦੇ ਅਸੀਂ ਵੀ ਵਧੀਆ ਤਰਪਾਈ ਨਹੀਂ ਕਰਦਾ, ਅਸੀਂ ਕਹਿੰਦੇ ਨਹੀਂ, ਜੇ ਕੋਈ ਕਸਟਮਰ ਨੇ ਕਰਨੀ ਆ ਤਾਂ ਉਹ ਤਰਪਾਈ ਕਰ ਸਕਦਾ ਇਹਦੇ ਨਾਲ। ਆਹ ਹੈਗਾ ਜੀ ਕਾਜ ਤੇ ਬਟਨ ਲਾਉਣ ਵਾਲਾ। ਇਹ ਇਸ ਤਰ੍ਹਾਂ ਵੱਡਾ ਛੋਟਾ ਹੁੰਦਾ, ਇਹਦੇ ਵਿੱਚ ਬਟਨ ਲੱਗ ਜਾਂਦਾ। ਹਜੇ ਮੈਨੂੰ ਵੀ ਪੂਰੀ ਨੌਲੇਜ ਨਹੀਂ ਗੀ ਇਹਦੇ ਬਾਰੇ। ਬਾਕੀ ਆਪਾਂ ਨੂੰ ਆਹ ਪੇਚਕਸ ਦਿੱਤੇ ਆ, ਨਾਲ ਸੂਆਂ ਦੇ ਦੋ ਪੱਤੇ ਦਿੱਤੇ ਸੀਗੇ। ਇਹ 'ਤੇ ਸੂਈ ਬੜੀ ਛੇਤੀ ਟੁੱਟਦੀ ਆ, ਕਿਉਂਕਿ ਜੀ ਕਈ ਵਾਰ ਮੋਟਾ ਇੱਥੇ ਚੀਜ਼ ਆ ਜਾਂਦੀ ਆ ਤਾਂ ਸੂਈ ਤੁਹਾਨੂੰ ਪਤਾ ਨਾਜ਼ੁਕ ਆ, ਹੌਲੀ ਹੌਲੀ ਹੱਥ ਲੱਗੇ ਸਾਰਾ ਸਿਸਟਮ ਹੋ ਜਾਂਦਾ ਸਹੀ ਜੀ। ਇਸ ਤਰ੍ਹਾਂ ਕਰਕੇ ਆ ਇੱਥੇ ਫਿਰਕੀ ਭਰਦੀ ਆ, ਜੇ ਇੱਧਰ ਨੂੰ ਫਿਰਕੀ ਕਰ ਦੋ ਤਾਂ ਨਹੀਂ, ਦੋ ਇਹਦੇ ਨਾਲ ਫਿਰਕੀਆਂ ਮਿਲੀਆਂ ਅਤੇ ਇਹਦੇ ਵਿੱਚ ਇੱਥੇ ਪ੍ਰੋਪਰ ਥਾਂ ਦਿੱਤੀ ਆ ਜਿਹਦੇ ਵਿੱਚ ਆਪਾਂ ਆਪਦਾ ਸਾਰਾ ਸਮਾਨ ਪਾ ਸਕਦੇ ਹਾਂ। ਅਤੇ ਪੱਗ ਪੀਕੋ, ਚੁੰਨੀ ਪੀਕੋ, ਤਰਪਾਈ, ਬਟਨ, ਸਾਰੀਆਂ ਚੀਜ਼ਾਂ ਆਪਾਂ ਨੂੰ ਪੂਰੇ ਨਾਲ ਪੈ ਪੈਰ ਦਿੱਤੇ ਹੋਏ ਆ, ਬੂਟ ਦਿੱਤੇ ਹੋਏ ਆ। ਇਹਦੀ ਮਸ਼ੀਨ ਆਪਾਂ ਚਾਰ ਚੁਫੇਰੋਂ ਘੁਮਾ ਕੇ ਦਿਖਾ ਦਿੰਦੇ। ਇੱਧਰੋਂ ਇਹ ਇਸ ਸਾਈਡ ਤੋਂ ਇਸ ਤਰ੍ਹਾਂ ਦੀ ਹੈ। ਠੀਕ ਆ ਜੀ, ਇਸ ਤਰ੍ਹਾਂ ਇਹਦਾ ਧਾਗਾ ਪੈਣਾ। ਜੇ ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ। ਲੈ ਭੈਣੇ, ਤੇਰਾ ਮੈਂ ਅੱਜ ਕਮੈਂਟ ਦਾ ਜਵਾਬ ਦੇਤਾ, ਪੂਰਾ ਕਰਤਾ। ਇਸ ਤਰ੍ਹਾਂ ਦੀ ਇਹ ਮਸ਼ੀਨ ਆ, ਇਹਦੇ ਨਾਲ ਸਮਾਨ ਮਿਲਿਆ। Thank you ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ। ਆਪਾਂ ਇੱਥੋਂ ਕਰ ਦਈਏ ਤਾਂ ਲਾਈਟ ਬੰਦ ਅਤੇ ਕਰੀਏ ਕੰਮ। ਇੰਨੀ ਕੁ ਨੌਲੇਜ ਸੀ ਮਸ਼ੀਨ ਬਾਰੇ, ਅਤੇ ਜੇ ਕੋਈ ਰਹਿ ਗਈ ਹੋਈ ਤਾਂ ਕਮੈਂਟ ਕਰਕੇ ਪੁੱਛ ਲਿਓ ਜੀ, ਦੱਸ ਦਾਂਗੇ। ਕਮੈਂਟਾਂ 'ਚ ਆਪਾਂ ਮਸ਼ੀਨ ਬਾਰੇ ਬਾਹਲੀ ਜਾਣਕਾਰੀ ਨਹੀਂ ਦੇ ਸਕਦੇ ਸੀ। ਇੱਥੇ ਏ ਤੇ ਕਰਕੇ ਜੀ ਇਹ ਸਿੰਪਲ ਆਪਣੀ ਸਿਲਾਈ ਕਰੂਗਾ ਅਤੇ ਆਹ ਆਪਸ਼ਨਾਂ ਤੋਂ ਇਹ ਆਪਣੇ ਆਹ ਵਾਲੇ ਡਿਜ਼ਾਈਨ ਬਣਨਗੇ। ਅਤੇ ਆਹ ਡਿਜ਼ਾਈਨ ਬਣਾਉਣ ਵੇਲੇ ਲੈਂਥ ਕਰਨੀ, ਵੈਸੇ ਬਖਾਇ ਤੋਂ ਇੱਥੋਂ ਵੱਡਾ ਛੋਟਾ ਕਰਨਾ ਇਹਦਾ, ਅਤੇ ਜੇਕਰ ਪੈਰ ਸੂਈ ਥੱਲੇ ਹੋਈ ਤਾਂ ਇਹ ਗਾਂਹ ਪਿਛਾਂਹ ਨਹੀਂ ਹੋਣਾ ਜੀ। ਇੱਥੋਂ ਇਹਦਾ ਵੱਡਾ ਛੋਟਾ ਕਰਨ ਵਾਲਾ, ਬਖਾ ਲਾਉਣ ਵਾਲਾ, ਮੋੜਾ ਲਾਉਣ ਵਾਲਾ ਵਾ। ਅਤੇ ਠੀਕ ਹੈ ਜੀ, ਓਕੇ ਜੀ, ਬਾਏ।
ਬਾਕੀ ਗੱਲ ਕਰੀਏ ਜੀ, ਇੱਕ ਸਿਰਫ ਆਪਾਂ ਸ਼ੌਂਕ ਪੂਰਤੀ ਵਾਸਤੇ ਲਈ ਆ ਮਸ਼ੀਨ ਅਤੇ ਬਿਜਲੀ 'ਤੇ ਚੱਲਣ ਵਾਲੀ ਮਸ਼ੀਨ ਆ ਇਹ।